ਅੱਜ 12 ਦਿਨ ਹੋ ਚੁੱਕੇ ਨੇ ਤੇ ਉੱਥੇ ਹੀ ਡੱਲੇਵਾਲ ਦੇ ਵੱਲੋਂ ਮਰਨ ਵਰਤ ਹਜੇ ਵੀ ਜਾਰੀ ਹੈ ਤੇ ਜਿਸ ਦੇ ਦੌਰਾਨ ਕਾਫੀ ਭਾਰ ਵੀ ਉਹਨਾਂ ਦਾ ਘਟ ਗਿਆ ਹੈ ਤੇ ਸਿਹਤ ਵੀ ਜਿਹੜੀ ਕਿ ਵਿਗੜੀ ਹੋਈ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਡਾਕਟਰਾਂ ਦੀ ਟੀਮ ਜਿਹੜੀ ਕਿ ਸ਼ੰਭੂ ਬਾਰਡਰ ਪਹੁੰਚੀ ਹੈ ਤੇ ਜਿਸ ਦੇ ਦੌਰਾਨ ਡੱਲੇਵਾਲ ਨੂੰ ਜਿਹੜੀ ਕਿ ਮੈਡੀਕਲ ਸਹਾਇਤਾ ਲਗਾਤਾਰ ਦਿੱਤੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਡਾਕਟਰਾਂ ਦੇ ਵੱਲੋਂ ਪੂਰੀ ਜਾਣਕਾਰੀ ਇਸ ਦੀ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਮਰਨ ਵਰਤ ਡੱਲੇਵਾਲ ਦੇ ਵੱਲੋਂ ਕੀਤਾ ਜਾ ਰਿਹਾ ਤੇ ਅੱਜ 12 ਦਿਨ ਹੋ ਗਏ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਲਗਾਤਾਰ ਹਜੇ ਵੀ ਭੁੱਖ ਹੜਤਾਲ ਜਾਰੀ ਹੈ, ਨਹੀਂ ਛੱਡੀ ਗਈ ਹਜੇ ਵੀ ਉਹਨਾਂ ਦੇ ਵੱਲੋਂ ਭੁੱਖ ਹੜਤਾਲ। ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਚਿੰਤਤ ਵੀ ਦਿਖਾਈ ਦੇ ਰਹੀਆਂ ਨੇ। ਦਿੱਲੀ ਕੂਚ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਅੰਦੋਲਨ ਜਾਰੀ ਹੈ ਤੇ ਦੂਜੇ ਪਾਸੇ ਸਰਕਾਰਾਂ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅੱਜ ਡੱਲੇਵਾਲ ਜਿਹੜੇ ਕਿ 12 ਦਿਨ ਹੋ ਗਏ ਨੇ ਤੇ ਉੱਥੇ ਹੀ ਹਜੇ ਤੱਕ ਵੀ ਉਹਨਾਂ ਨੇ ਮਰਨ ਵਰਤ ਨਹੀਂ ਛੱਡਿਆ। ਦੂਜੇ ਕਿਸਾਨਾਂ ਨੂੰ ਭਾਵੇਂ ਉਹਨਾਂ ਨੇ ਛੁਡਾ ਦਿੱਤਾ ਸੀ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸ਼ਹਾਦਤ ਦੇਣੀ ਹੈ ਤਾਂ ਪਹਿਲਾਂ ਮੈਂ ਦਵਾਂਗਾ, ਤੇ ਜਿਸ ਤੋਂ ਬਾਅਦ ਡੱਲੇਵਾਲ ਨੇ ਹਜੇ ਵੀ ਜਿਹੜਾ ਕਿ ਮਰਨ ਵਰਤ ਨਹੀਂ ਛੱਡਿਆ। ਡਾਕਟਰਾਂ ਦੀ ਟੀਮ ਲਗਾਤਾਰ ਡੱਲੇਵਾਲ ਦੇ ਆਲੇ ਦੁਆਲੇ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਨੂੰ ਪੂਰੀ ਮੈਡੀਕਲ ਹੈ ਜਿਹੜੀ ਕਿ ਸਹਾਇਤਾ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਕਿਸਾਨ ਜਥੇਬੰਦੀਆਂ ਅਤੇ ਡਾਕਟਰਾਂ ਦਾ ਕੀ ਕਹਿਣਾ ਹੈ।
ਜਗਜੀਤ ਸਿੰਘ ਡੱਲੇਵਾਲ ਜੀ ਦਾ ਰੋਜ਼ਾਨਾ ਦੀ ਤਰ੍ਹਾਂ 12ਵੇਂ ਦਿਨ ਅਸੀਂ ਅੱਜ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ। ਐਗਜ਼ਾਮੀਨੇਸ਼ਨ 'ਚ ਅਸੀਂ ਪਾਇਆ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਥੋੜਾ ਜਿਹਾ ਵਧਿਆ ਸੀ, ਪਰ ਬਾਕੀ ਪੈਰਾਮੀਟਰਸ ਹੈਲਥ ਦੇ ਸਾਰੇ ਨਾਰਮਲ ਨੇ। ਅਨਸ਼ਨ ਤੇ 12 ਦਿਨ ਹੋਣ ਕਰਕੇ ਉਹਨਾਂ ਦੇ ਵਜ਼ਨ ਤੇ ਕਾਫੀ ਘਾਟ ਆਈ ਹੈ। ਵਜ਼ਨ ਉਹਨਾਂ ਦਾ 8 ਕਿਲੋ ਤੋਂ ਜ਼ਿਆਦਾ ਘਟ ਚੁੱਕਿਆ ਹੈ ਹੁਣ ਤੱਕ ਤੇ ਉਹਨਾਂ ਦੀ ਕਿਡਨੀ ਤੇ ਵੀ ਜ਼ੋਰ ਪੈ ਰਿਹਾ ਹੈ ਪਾਣੀ ਬਹੁਤ ਘੱਟ ਪੀਣ ਕਰਕੇ ਤੇ ਇੰਨੀ ਉਮਰ 'ਚ ਅਨਸ਼ਨ ਕਰਨ ਕਰਕੇ। ਤੇ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ। ਸਾਰੇ ਟਾਈਮ ਸਾਡੀ ਟੀਮ ਉਹਨਾਂ ਨੂੰ ਮੈਡੀਕਲ ਚੈੱਕਅਪ ਤੇ ਮੈਡੀਕਲ ਪ੍ਰੋਵੀਜ਼ਨ ਦੇਣ ਲਈ ਇੱਥੇ ਰੈਡੀ ਹੈ। ਸਤਿ ਸ਼੍ਰੀ ਅਕਾਲ।
ਹਾਂਜੀ, ਮੇਰੀ ਇਹੋ ਹੀ ਬੇਨਤੀ ਆ ਕਿ ਵੀ ਜਿਵੇਂ ਹੁਣ ਮੰਨ ਲਓ ਡੱਲੇਵਾਲ ਜੀ ਦਾ ਜਿਵੇਂ ਹੁਣ ਸਿਹਤ ਘਟਦੀ ਜਾ ਰਹੀ ਆ, ਮੇਰੀ ਤੇ ਇਹੋ ਬੇਨਤੀ ਆ ਇੱਕ ਡਾਕਟਰ ਟੀਮ ਦੇ ਅਕੋਰਡਿੰਗ ਵੀ ਜਿਵੇਂ ਹੁਣ ਉਹਨਾਂ ਨੂੰ ਪੁੱਛੀਏ, ਉਹ ਕਹਿੰਦੇ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਹਨਾ। ਬਾਕੀ ਮੈਡੀਕਲ ਦੇ ਅਕੋਰਡਿੰਗ ਜਿਵੇਂ ਕਿਡਨੀ ਉਹਨਾਂ ਦੀ ਸੈਕੰਡ ਸਟੇਜ ਤੇ ਜਾ ਚੁੱਕੀ ਹਨਾ, ਵੀ ਕਿਡਨੀ ਡਾਊਨ ਹੋ ਰਹੀ ਆ, ਜਿਵੇਂ ਹੋਰ ਵੀ ਮਤਲਬ ਉਹਨਾਂ 'ਚ ਪ੍ਰੋਬਲਮ ਆ ਰਹੀਆਂ ਉਮਰ ਜ਼ਿਆਦੀ ਹੋਣ ਕਰਕੇ। ਸੋ ਮੇਰੀ ਇਹੋ ਹੀ ਬੇਨਤੀ ਆ ਸਰਕਾਰ ਨੂੰ ਵੀ ਵੀ ਜਲਦ ਤੋਂ ਜਲਦ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ।
ਜਗਜੀਤ ਸਿੰਘ ਡੱਲੇਵਾਲ ਜੀ ਦਾ ਰੋਜ਼ਾਨਾ ਦੀ ਤਰ੍ਹਾਂ 12ਵੇਂ ਦਿਨ ਅਸੀਂ ਅੱਜ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ। ਐਗਜ਼ਾਮੀਨੇਸ਼ਨ 'ਚ ਅਸੀਂ ਪਾਇਆ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਥੋੜਾ ਜਿਹਾ ਵਧਿਆ ਸੀ, ਪਰ ਬਾਕੀ ਪੈਰਾਮੀਟਰਸ ਹੈਲਥ ਦੇ ਸਾਰੇ ਨਾਰਮਲ ਨੇ। ਅਨਸ਼ਨ ਤੇ 12 ਦਿਨ ਹੋਣ ਕਰਕੇ ਉਹਨਾਂ ਦੇ ਵਜ਼ਨ ਤੇ ਕਾਫੀ ਘਾਟ ਆਈ ਹੈ। ਵਜ਼ਨ ਉਹਨਾਂ ਦਾ 8 ਕਿਲੋ ਤੋਂ ਜ਼ਿਆਦਾ ਘਟ ਚੁੱਕਿਆ ਹੈ ਹੁਣ ਤੱਕ ਤੇ ਉਹਨਾਂ ਦੀ ਕਿਡਨੀ ਤੇ ਵੀ ਜ਼ੋਰ ਪੈ ਰਿਹਾ ਹੈ ਪਾਣੀ ਬਹੁਤ ਘੱਟ ਪੀਣ ਕਰਕੇ ਤੇ ਇੰਨੀ ਉਮਰ 'ਚ ਅਨਸ਼ਨ ਕਰਨ ਕਰਕੇ। ਤੇ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ। ਸਾਰੇ ਟਾਈਮ ਸਾਡੀ ਟੀਮ ਉਹਨਾਂ ਨੂੰ ਮੈਡੀਕਲ ਚੈੱਕਅਪ ਤੇ ਮੈਡੀਕਲ ਪ੍ਰੋਵੀਜ਼ਨ ਦੇਣ ਲਈ ਇੱਥੇ ਰੈਡੀ ਹੈ। ਸਤਿ ਸ਼੍ਰੀ ਅਕਾਲ।
ਹਾਂਜੀ, ਮੇਰੀ ਇਹੋ ਹੀ ਬੇਨਤੀ ਆ ਕਿ ਵੀ ਜਿਵੇਂ ਹੁਣ ਮੰਨ ਲਓ ਡੱਲੇਵਾਲ ਜੀ ਦਾ ਜਿਵੇਂ ਹੁਣ ਸਿਹਤ ਘਟਦੀ ਜਾ ਰਹੀ ਆ, ਮੇਰੀ ਤੇ ਇਹੋ ਬੇਨਤੀ ਆ ਇੱਕ ਡਾਕਟਰ ਟੀਮ ਦੇ ਅਕੋਰਡਿੰਗ ਵੀ ਜਿਵੇਂ ਹੁਣ ਉਹਨਾਂ ਨੂੰ ਪੁੱਛੀਏ, ਉਹ ਕਹਿੰਦੇ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਹਨਾ। ਬਾਕੀ ਮੈਡੀਕਲ ਦੇ ਅਕੋਰਡਿੰਗ ਜਿਵੇਂ ਕਿਡਨੀ ਉਹਨਾਂ ਦੀ ਸੈਕੰਡ ਸਟੇਜ ਤੇ ਜਾ ਚੁੱਕੀ ਹਨਾ, ਵੀ ਕਿਡਨੀ ਡਾਊਨ ਹੋ ਰਹੀ ਆ, ਜਿਵੇਂ ਹੋਰ ਵੀ ਮਤਲਬ ਉਹਨਾਂ 'ਚ ਪ੍ਰੋਬਲਮ ਆ ਰਹੀਆਂ ਉਮਰ ਜ਼ਿਆਦੀ ਹੋਣ ਕਰਕੇ। ਸੋ ਮੇਰੀ ਇਹੋ ਹੀ ਬੇਨਤੀ ਆ ਸਰਕਾਰ ਨੂੰ ਵੀ ਵੀ ਜਲਦ ਤੋਂ ਜਲਦ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ।